ਲਓ ਜੀ, ਪੁਦੀਨਾ ਤਾਂ ਆਪਾਂ ਤੋੜ ਲਿਆ ਤੇ ਅੱਜ ਆਪਾਂ ਇਹੋ ਜਿਹੀ recipe ਬਣਾਉਣ ਲੱਗੇ ਹਾਂ ਜੀ ਜਿਹਨੇ ਨੈੱਟ ਤੇ ਭੁਚਾਲ ਪਾ ਰੱਖਿਆ ਜੀ। ਤੇ ਉਹ ਕਿਹੜੀ recipe ਆ ਤੇ ਉਹ ਮਤਲਬ ਅਸਲੀਅਤ 'ਚ ਬਣਦੀ ਵੀ ਆ ਕਿ ਉਂਝ ਹੀ ਮਤਲਬ ਹਰੇਕ ਵੀਡੀਓ ਬਣਾਉਣ ਦੇ ਚੱਕਰ ਵਿੱਚ ਵੀਡੀਓ ਬਣਾਉਣ ਦਾ, ਤੇ ਉਹ ਸਾਰਾ ਅਸਲ ਵਿੱਚ ਜਿਹੜਾ ਸੱਚ ਉਹ ਸਾਹਮਣੇ ਆਊਗਾ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਤੇ ਚਲੋ ਜੀ ਫਿਰ ਬਣਾਉਂਦੇ ਹਾਂ।
ਹਾਂਜੀ, ਤੁਹਾਨੂੰ ਦੋਸਤੋ ਮਤਲਬ ਆਪਣੇ ਮਿਸਤਰੀ ਲੱਗੇ ਹੋਏ ਨੇ, ਮਿਸਤਰੀਆਂ ਦੇ ਮੂੰਹੋਂ ਵੀ ਰਿਵਿਊ ਜ਼ਰੂਰ ਦਵਾਵਾਂਗੇ ਵੀ ਰਿਐਲਿਟੀ 'ਚ ਉਹ ਚੀਜ਼ ਬਣੀ ਆ ਕਿ ਨਹੀਂ ਬਣੀ।
ਹਾਂਜੀ, ਅਸਲੀਅਤ 'ਚ ਤਾਂ ਉਹਨਾਂ ਦੇ ਮੂੰਹੋਂ ਹੀ ਬਣਾਵਾਂ, ਕਿਉਂਕਿ ਆਪਾਂ ਬਣਾ ਲਈ ਤਾਂ ਆਪਾਂ ਕਹਿ ਦਿੰਦੇ ਵੀ ਵਧੀਆ ਬਣੀ ਆ ਚੀਜ਼, ਪਰ ਅਸਲੀਅਤ 'ਚ ਉਹ ਉਹਨਾਂ ਤੋਂ ਪੁੱਛਾਂਗੇ, ਉਹਨਾਂ ਨੂੰ ਕੋਈ ਨਹੀਂ ਦੱਸੇ ਵੀ ਕਾਹਦਾ juice ਹੈ।
ਹਾਂਜੀ ਹਾਂ,
ਤੇ ਚਲੋ ਜੀ ਫਿਰ ਚੱਲਦੇ ਹਾਂ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਦੋਸਤੋ।
ਹਾਂਜੀ।
ਆਜੋ ਜੀ।
ਰਮਨ, ਹੁਣ ਆਹ ਡਲਾ ਜਾ ਕੇ ਚੱਕ ਲਿਆਂਦਾ।
ਇਹੀ ਤਾਂ ਹੈਗਾ ਜੀ ਅਸਲੀ juice, ਮਤਲਬ ਇਹ ਹੈਗਾ ਜੀ ਆਰਗੈਨਿਕ ਗੁੜ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਜੀ, ਇਹਦੀ ਤਸੀਰ ਗਰਮ ਹੁੰਦੀ ਹੈ ਗੁੜ ਦੀ, ਤੇ ਇਹਨੂੰ ਆਪਾਂ ਠੰਡਾ ਕਰਨ ਲਈ ਪਾਣੀ 'ਚ ਭਿਉਂ ਦੇਣਾ ਘੰਟਾ ਅੱਧਾ ਘੰਟੇ ਵਾਸਤੇ, ਜੇ ਵੱਧ ਟਾਈਮ ਹੋ ਤਾਂ ਵੱਧ ਟਾਈਮ।
ਠੀਕ ਹੈ ਜੀ, ਜਿਵੇਂ ਆਪਾਂ ਬਦਾਮ ਭਿਉਣੇ ਹੁੰਦੇ ਆ।
ਹਾਂਜੀ, ਵੀ ਤਾਂ ਜੋ ਇਹਦੀ ਜਿਹੜੀ ਤਸੀਰ ਆ ਉਹ ਠੰਡੀ ਹੋ ਜੇ।
ਹੂੰ,
ਵੈਸੇ ਤਾਂ ਉਹ ਨਾਲ ਦੀ ਨਾਲ ਹੀ ਪਾ ਦਿੰਦੇ ਨੇ, ਪਰ ਇਹ ਗਰਮ ਹੁੰਦਾ ਜੀ ਤਸੀਰ। ਪਰ ਜੇਕਰ ਆਪਾਂ ਚਾਹੁੰਦੇ ਆ ਵੀ ਠੰਡਾ ਠਾਰ ਗੰਨੇ ਦਾ juice ਹੀ ਆਪਾਂ ਨੂੰ ਮਿਲੇ, ਤਾਂ ਇਹਨੂੰ ਥੋੜ੍ਹੇ ਟਾਈਮ ਲਈ ਭਿਉਂ ਸਕਦੇ ਆ ਜੀ ਆਪਾਂ। ਤੇ ਆਪਾਂ ਭਿਉਣ ਲੱਗੇ ਜੀ, ਮਿੱਟੀ ਦਾ ਕੁੱਜਾ ਲੈ ਲਿਆ ਆਪਾਂ, ਤੇ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਪਾਣੀ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਜਿੰਨਾ ਕੁ ਬਣਾਉਣਾ ਹੋਵੇ ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ ਜੀ। ਆਪਾਂ ਕਾਫੀ ਕਾਫੀ ਸਾਰਾ ਬਣਾਉਣਾ ਜੀ।
ਅੱਧੀ ਕੁ ਗੜਬੀ ਪਾ ਲੈਣਾ ਆਪਾਂ।
ਹਾਂਜੀ, ਤੇ ਹੁਣ ਆਪਾਂ ਇਹਨੂੰ ਕੱਟ ਕੇ ਇਹਦੇ ਵਿੱਚ ਪਾ ਦਾਂਗੇ ਜੀ।
ਹੂੰ, ਠੀਕ ਹੈ ਜੀ। ਕੱਦੂ ਵਾਂਗੂ ਚੀਰਨ ਲੱਗ ਗਈ ਰਮਨ ਤੂੰ ਤਾਂ ਇਹਨੂੰ।
ਮੈਂ ਕੱਟ ਹੋਰ ਜੀ, ਇਹ ਫਿਰ ਭੰਨ ਕੀ ਪਊਗਾ ਜੀ, ਬਰੀਕ ਬਰੀਕ ਛੇਤੀ ਨਾਲ।
ਹੂੰ, ਇਹ ਥੋੜਾ ਵੱਢਣਾ ਔਖਾ ਰਮਨ, ਕਰ ਦੇਣਾ ਮਰਾਲੀ ਲਿਆ, ਮੈਂ ਉਹ ਕਰ ਦਿੰਦਾ।
ਲਓ ਜੀ,
ਲਓ ਜੀ, ਗੁੜ ਤਾਂ ਮੈਂ ਛਿੱਲ ਕੇ ਦੇਤਾ ਰਮਨ ਨੂੰ ਸਾਰਾ, ਕਿਉਂਕਿ ਇਹ ਵਾਹਵਾ ਦੇਖਣ ਨੂੰ ਵਾਹਵਾ ਲੱਗਦਾ ਰਮਨ, ਹਨਾ।
ਪਰ ਇਹ ਦੋ ਸੌ ਗ੍ਰਾਮ ਹੀ ਹੈ ਜੀ, ਵੱਧ ਘੱਟ ਲਾ ਸਕਦਾ ਜਿੰਨਾ ਕੁ ਆਪਾਂ juice ਬਣਾਉਣਾ ਹੋਵੇ ਉਹਦੇ ਹਿਸਾਬ ਨਾਲ।
ਹੂੰ,
ਤੇ ਹੁਣ ਸਭ ਤੋਂ ਪਹਿਲਾਂ ਆਪਾਂ ਲਿਆ ਹੋਇਆ ਜੀ ਮਿੱਟੀ ਦਾ ਭਾਂਡਾ, ਤੇ ਇਹਦੇ ਵਿੱਚ ਪਾ ਕੇ ਆਪਾਂ ਘੱਟੋ ਘੱਟ ਅੱਧਾ ਘੰਟਾ, ਨਹੀਂ ਜੇ ਵੱਧ ਟਾਈਮ ਹੈਗਾ ਤਾਂ ਦੋ ਤਿੰਨ ਘੰਟੇ ਵਾਸਤੇ ਭਿਉਂ ਕੇ ਰੱਖ ਦੇਣਾ ਜੀ ਇਹਨੂੰ।
ਠੀਕ ਹੈ ਜੀ।
ਮਤਲਬ ਤਾਂ ਜੋ ਇਹਦੀ ਤਸੀਰ ਆ ਉਹ ਠੰਡੀ ਹੋ ਜੇ ਤੇ ਆਪਾਂ ਨੂੰ ਇਹਦੇ ਬੈਨੀਫਿਟ ਹੀ ਮਿਲਣ, ਕੋਈ ਵੀ ਨੁਕਸਾਨ ਨਾ ਹੋਵੇ। ਗਰਮੀ ਦੌਰਾਨ ਆਪਾਂ ਨੂੰ ਪੀ ਕੇ ਠੰਡਕ ਹੀ ਮਹਿਸੂਸ ਹੋਵੇ ਜੀ।
ਹਾਂਜੀ ਹਾਂਜੀ। ਇੱਕ ਇਹ ਘੋਲ ਛੇਤੀ ਜਾਊਗਾ ਰਮਨ, ਹਨਾ, ਇਹ ਸ਼ੱਕਰ ਵਾਂਗੂ ਬਣ ਗਿਆ ਛਿੱਲ ਕੇ, ਪਾਊਡਰ ਹੀ ਹੋ ਗਿਆ।
ਤੇ ਲਓ ਜੀ ਹੁਣ ਆਪਾਂ ਨੂੰ, ਹਾਂਜੀ ਹਾਂਜੀ, ਵੈਸੇ ਆਰਗੈਨਿਕ ਹੈ ਜੀ, ਕੋਈ ਇਹ 'ਚ ਕੈਮੀਕਲ ਨਹੀਂ ਹੈਗਾ। ਬਹੁਤ ਵਧੀਆ ਗੁੜ ਆਪਾਂ ਲਿਆਂਦਾ ਜੀ, ਵੈਸੇ ਮਹਿੰਗਾ ਤਾਂ ਜ਼ਰੂਰ ਆ ਪਰ ਵਧੀਆ ਜੀ ਇਹ।
ਹੂੰ, ਹਾਂਜੀ,
ਤੇ ਲਓ ਜੀ ਹੁਣ ਆਪਾਂ ਇਹਨੂੰ ਭਿਉਂ ਕੇ ਰੱਖ ਦਿੰਨੇ ਆਗੇ ਥੋੜ੍ਹੇ ਟਾਈਮ ਵਾਸਤੇ, ਘੱਟੋ ਘੱਟ ਅੱਧਾ ਘੰਟਾ ਤਾਂ।
ਠੀਕ ਹੈ ਜੀ। ਵੀ ਘੱਟੋ ਘੱਟ ਇੱਕ ਘੰਟਾ, ਇੱਕ ਡੇਢ ਘੰਟਾ ਤਾਂ ਭਿਉਂ ਕੇ ਰੱਖ ਦਈਏ।
ਹਾਂਜੀ ਹਾਂਜੀ, ਜੇ ਨਹੀਂ ਟਾਈਮ ਹੈਗਾ ਫਿਰ ਅੱਧਾ ਘੰਟਾ ਤਾਂ ਘੱਟੋ ਘੱਟ ਇਹਨੂੰ ਭਿਉਣਾ ਹੀ ਭਿਉਣਾ, ਨਹੀਂ ਆਪਾਂ ਦੋ ਤਿੰਨ ਘੰਟਿਆਂ ਵਾਸਤੇ ਭਿਉਂ ਸਕਦੇ ਹਾਂ ਜੀ।
ਹੂੰ,
ਤੇ ਹੁਣ ਆਪਾਂ ਮਿਲਦੇ।
ਹਾਂਜੀ, ਕਿਉਂਕਿ ਮਿਸਤਰੀਆਂ ਨੂੰ ਦੋਸਤੋ ਆਪਾਂ ਪਾਣੀ ਪੰਜ ਕੁ ਵਜੇ ਪਿਆਉਣੇ ਹੁੰਦੇ ਆ ਕੋਈ ਵੀ ਠੰਡਾ ਨਾ, ਤੇ ਉਦੋਂ ਤੱਕ ਆਪਣਾ ਜਿਹੜਾ juice ਆ ਇਹ ਬਣੀ ਜਾਊਗਾ, ਤੇ ਉਦੋਂ ਬਾਅਦ ਫਿਰ ਆਪਾਂ ਲੈਂਦੇ ਆ ਰਿਵਿਊ ਉਹਨਾਂ ਦਾ, ਹਵਾਈਆਂ ਦਾ।
ਹਾਂਜੀ, ਲਓ ਜੀ ਆਪਾਂ ਆਈਸ ਕਿਊਬ ਵੀ ਕੱਢ ਲਏ ਤੇ ਗੁੜ ਭਿੱਜੇ ਨੂੰ ਵੀ ਆਪਾਂ ਨੂੰ ਹੋ ਗਿਆ ਜੀ ਪੌਣੇ ਘੰਟੇ ਵਾਂਗੂ, ਕਿਉਂਕਿ ਵੱਧ ਟਾਈਮ ਵੀ ਰੱਖ ਸਕਦੇ, ਆਪਣੇ ਕੋਲ ਇੰਨਾ ਕੁ ਟਾਈਮ ਸੀਗਾ।
ਠੀਕ ਹੈ ਜੀ। ਖੁਰ ਵੀ ਗਿਆ ਹਨਾ ਰਮਨ?
ਹਾਂਜੀ, ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ ਜੀ ਹਿਲਾ ਕੇ ਚੰਗੀ ਤਰ੍ਹਾਂ।
ਹੂੰ, ਠੀਕ ਹੈ ਜੀ।
ਇਹ ਤਾਂ ਭਿਉਂਤਾ ਜੂ ਤਾਂ ਆਪਾਂ ਐਵੇਂ ਵੀ ਪਾ ਸਕਦੇ ਵੀ ਇਹਦੀ ਜਿਹੜੀ ਤਸੀਰ ਆ ਉਹ ਠੰਡੀ ਹੋ ਜਾਏ ਤੇ ਆਪਾਂ ਨੂੰ ਇਹਦੇ,
ਹਾਂ, ਕਿਉਂਕਿ ਰਮਨ ਜਿਹੜੀ ਆਪਾਂ ਵੀਡੀਓ ਦੇਖਦੇ ਆ ਉਹ ਬਣਾਉਂਦੇ ਆ, ਉਹ ਤਾਂ ਸਿੱਧਾ ਹੀ ਗੁੜ ਸੁੱਟ ਦਿੰਦੇ ਆ ਵਿੱਚ ਨਾ ਮਿਕਸੀ ਦੇ ਤੇ।
ਹਾਂਜੀ, ਜਿਵੇਂ ਪੁਰਾਣੇ ਟਾਈਮ 'ਚ ਕਹਿੰਦੇ ਸੀ ਵੀ ਗੁੜ ਵੀ ਠੰਡਾ ਹੁੰਦਾ ਜੀ, ਮਤਲਬ ਜੇ ਆਪਾਂ ਇਹਨੂੰ ਭਿਉਂ ਕੇ ਪੀਂਦੇ ਆ ਜੀ।
ਹੂੰ, ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਲਾਂਗੇ ਜੀ ਜਿਹੜੀ ਆਪਾਂ।
ਠੀਕ ਹੈ, ਇਹਨੂੰ ਆਪਾਂ ਗ੍ਰਾਈਂਡਰ ਵੱਡੇ ਜੱਗ 'ਚ ਪਾ ਲਿਆ।
ਹਾਂਜੀ, ਜੇ ਤੁਸੀਂ ਚਾਹੋ ਤਾਂ ਇਹਨੂੰ ਪੁਣ ਵੀ ਸਕਦੇ ਹੋ, ਪਰ ਇਹ ਵਧੀਆ ਆਰਗੈਨਿਕ ਗੁੜ ਸੀ, ਇਹਦੇ ਵਿੱਚ ਕੁਛ ਨਹੀਂ ਸੀ ਜੀ, ਕਿਉਂਕਿ ਪਹਿਲਾਂ ਵੀ ਆਪਾਂ ਬਣਾ ਕੇ ਪੀਤਾ ਜੀ, ਤੇ ਇਸ ਕਰਕੇ ਨਹੀਂ ਪੁਣਿਆ, ਨਹੀਂ ਆਪਾਂ ਪੁਣ ਵੀ ਸਕਦੇ ਹਾਂ।
ਹੂੰ, ਹਾਂਜੀ ਹਾਂਜੀ।
ਵਿੱਚ ਕਈ ਵਾਰ ਕੋਈ ਕਚਰਾ ਵਗੈਰਾ ਹੁੰਦਾ ਉਹ ਨਿਕਲ ਜਾਂਦਾ ਜੀ।
ਹੂੰ, ਹਾਂਜੀ, ਕਈ ਵਾਰੀ ਹੁਣ ਜਿਵੇਂ ਗ- ਗੰਨੇ ਦੀ ਆ ਜਾਂਦੇ ਆ ਜੀ ਡੱਕਲ ਡੋਲੇ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਈਸ ਕਿਊਬ, ਕਿਉਂਕਿ ਠੰਡਾ ਠੰਡਾ ਪਾਣੀ ਪਾ ਲੈਣਾ ਜਾਂ ਤਾਂ, ਤੇ ਜਾਂ ਆਪਾਂ ਆਈਸ ਕਿਊਬ ਪਾ ਲੈਣੇ ਨੇ ਜੀ।
ਹਾਂ, ਕੋਈ ਡੱਕਲ ਡੋਲਾ ਆ ਜਾਂਦਾ। ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਪਾਵਾਂਗੇ ਜੀ ਫਰੈਸ਼ ਪੁਦੀਨੇ ਦੀਆਂ ਪੱਤੀਆਂ, ਚਾਰ ਪੰਜ ਪੱਤੀਆਂ ਲੈ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ, ਜ਼ਿਆਦਾ ਨਹੀਂ ਪਾਉਣੇ, ਨਹੀਂ ਫਿਰ ਟੇਸਟ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਪੁਦੀਨੇ ਦਾ ਵੀ ਵਧੀਆ ਵਧੀਆ ਟੇਸਟ ਆਵੇ ਰਮਨ।
ਹਾਂਜੀ, ਤੇ ਇੱਕ ਚਮਚਾ ਆਪਾਂ ਭਰ ਕੇ ਪਾਵਾਂਗੇ ਜੀ ਕਾਲਾ ਨਮਕ।
ਹੂੰ। ਨਮਕ ਦਾ, ਕਾਲਾ ਨਮਕ ਵਧੀਆ, ਪਿੰਕ ਸਾਲਟ, ਪਿੰਕ ਸਾਲਟ ਕਹਿ ਦਿੰਦੇ ਆ।
ਹਾਂਜੀ
ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਆ ਦੋਸਤੋ, ਤੇ ਮਤਲਬ ਜੇ ਕੋਈ ਨਾ ਕੋਈ ਡੇਲੀ ਠੰਡੀ ਡਰਿੰਕ ਆਪਾਂ ਨਾ ਪੀਵਾਂਗੇ ਤਾਂ ਉਹੀ ਗੱਲ ਵੀ।
ਹਾਂਜੀ, ਕਈ ਵਾਰ ਜਿਹੜਾ ਗੰਨੇ ਦਾ ਜਿਹੜਾ juice ਆ ਜੀ, ਵਧੀਆ ਡਰਿੰਕ ਆ, ਗਰਮੀ 'ਚ ਐਨਰਜੀ ਵੀ ਦਿੰਦਾ ਤੇ ਉਹ ਵੀ ਠੰਡਾ ਹੁੰਦਾ ਜੀ।
ਹੂੰ। ਹੂੰ। ਹਾਂਜੀ
ਤੇ ਆਪਾਂ ਨੂੰ ਜੇ ਕਈ ਵਾਰ ਪੀਣ ਦਾ ਮਨ ਹੋਵੇ ਤਾਂ ਆਪਾਂ ਜਿਵੇਂ ਹੁਣ ਘਰ ਵਿੱਚ ਵਧੀਆ ਆਰਗੈਨਿਕ ਗੁੜ ਹੁੰਦਾ ਤਾਂ ਆਪਾਂ ਇਹਦਾ ਬਣਾ ਕੇ ਪੀ ਸਕਦੇ ਹਾਂ ਜੀ।
ਹਾਂਜੀ ਹਾਂਜੀ। ਚਲੋ ਆਪਾਂ ਚੈੱਕ ਕਰਦੇ ਹਾਂ ਵੀ ਕਿਵੇਂ ਜਿਹਾ ਬਣਦਾ ਦੋਸਤੋ ਇਹ, ਹਨਾ।
ਤੇ ਹੁਣ ਆਪਾਂ ਇਹਦੇ ਵਿੱਚ, ਹਾਂਜੀ,
ਹੂੰ, ਕਿਉਂਕਿ ਮੈਂ ਤਾਂ ਨਹੀਂ ਪਹਿਲਾਂ ਪੀ ਕੇ ਦੇਖਿਆ ਐਵੇਂ।
ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ juice ਆ ਜੀ ਇਹਦਾ ਨਿੰਬੂ ਦਾ, ਉਹ ਪਾ ਦਾਂਗੇ, ਦੋ ਤਿੰਨ ਨਿਚੋੜ ਦਾਂਗੇ ਜੀ ਇਹਦੇ ਵਿੱਚ, ਇਹਦੇ ਨਾਲ ਵੀ ਟੇਸਟ ਵਧੀਆ ਆ ਜਾਂਦਾ ਜੀ।
ਤੇ ਠੀਕ ਹੈ, ਨਿੰਬੂ ਨਿਚੋੜ ਦਿੰਦੇ ਆ। ਹੂੰ, ਇੱਕ ਦੋ ਨਿੰਬੂ ਨਿਚੋੜ ਦਿੰਦੇ ਆ ਵਿੱਚ ਜੀ।
ਦੋ ਨਿੰਬੂ ਪਾਵਾਂਗੇ ਜੀ ਆਪਾਂ, ਵਧੀਆ juice ਨਿਕਲ ਕੇ ਇਹਦੇ ਵਿੱਚ ਪੈ ਜਾਊਗਾ ਤੇ ਇਹਦੇ ਨਾਲ ਜਿਹੜਾ ਟੇਸਟ।
ਹੂੰ, ਵੈਸੇ ਵੀ ਰਮਨ ਨਿੰਬੂ ਵੀ ਮਤਲਬ ਵਧੀਆ ਹੁੰਦਾ ਨਾ ਗਰਮੀ ਚ ਕਦੇ ਕਦਾਈ ਜੇ ਆਪਾਂ।
ਹਾਂਜੀ, ਹੁਣ ਜਿਵੇਂ ਆਪਾਂ ਨੂੰ ਗਰਮੀ ਲੂੰ ਲੱਗ ਜਾਂਦੀ ਜੀ ਕਈ ਵਾਰ ਜਾਂ ਪਾਣੀ ਦੀ ਘਾਟ ਹੋ ਜਾਂਦੀ, ਨਿੰਬੂ ਵੀ ਬਹੁਤ ਵਧੀਆ ਚੀਜ਼ ਆ ਜੀ ਜੋ ਆਪਾਂ ਨੂੰ ਹਾਈਡਰੇਟ ਰੱਖਦਾ।
ਹੂੰ।
ਸੋ ਨਿੰਬੂ ਤਾਂ ਜ਼ਰੂਰ ਪਾਇਓ ਜੀ ਇਹਦੇ ਵਿੱਚ, ਨਿੰਬੂ ਨਾਲ ਹੀ ਮਤਲਬ ਇਹਦਾ ਜਿਹੜਾ ਟੇਸਟ ਆ ਵਧੀਆ ਹੁੰਦਾ ਗਾ।
ਠੀਕ ਹੈ ਜੀ।
ਨਿੰਬੂ ਆਪਾਂ ਨਿਚੋੜ ਲਏ ਜੀ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਆ, ਵਧੀਆ ਇਹਦਾ ਜਿਹੜਾ juice ਆ ਉਹ ਬਣਾ ਲੈਂਦੇ ਆ ਜੀ।
ਠੀਕ ਹੈ।
ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਉਹ ਕਰ ਲਿਆ ਜੀ। ਤੇ ਹੁਣ ਆਪਾਂ, ਹਾਂਜੀ, ਤੇ ਇਹਦੇ ਵਿੱਚ ਪਾਣੀ ਹੋਰ ਪਾ ਲਾਂਗੇ ਕਿਉਂਕਿ ਆਪਾਂ ਗੁੜ ਪਾਇਆ ਸੀ ਜੀ ਕਾਫੀ।
ਹੂੰ, ਵਾਸ਼ਨਾ ਤਾਂ ਰਮਣ ਆਉਣ ਲੱਗ ਗਈ ਗੰਨੇ ਦੇ juice ਵਰਗੀ ਯਾਰ। ਰੰਗ ਵੀ ਜਮਾ ਰਮਣੇ ਸੇਮ ਹੀ ਹੋ ਗਿਆ
ਹਾਂਜੀ, ਹੋ ਗਿਆ ਜੀ ਜਮਾਂ ਸੇਮ, ਪੀ ਕੇ ਪਤਾ ਲੱਗੂ।
ਹਨਾ। ਪਹਿਲਾਂ ਤਾਂ ਐਂ ਲੱਗਦਾ ਸੀ ਲਾਲ ਜਿਹਾ ਰੰਗ ਆ ਗੁੜ ਜਿਹਾ ਦਾ ਸ਼ਰਬਤ ਜਿਹਾ ਹਨਾ, ਤੇ ਹੁਣ ਦੇਖੋ ਦੋਸਤੋ ਜਮਾ ਰੰਗ ਉਹ ਜਿਹਾ ਹੋ ਗਿਆ ਯਾਰ।
ਹਾਂਜੀ, ਕਿਉਂਕਿ ਟੇਸਟ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਪਾ ਸਕਦੇ ਹਾਂ ਜੀ। ਤੇ ਹੁਣ ਆਪਾਂ ਥੋੜਾ ਜਿਹਾ ਹੋਰ ਮਿਕਸ ਕਰ ਲੈਂਦੇ ਜੀ ਇਹਨੂੰ।
ਠੀਕ ਹੈ ਜੀ। ਹੂੰ, ਤੁਹਾਡੀ ਨੂੰ ਬਰਫ਼ ਵੀ ਆਉਣ।
ਹਾਂਜੀ, ਬਸ ਜੀ ਰੈਡੀ ਆ ਹੁਣ ਬਣ ਕੇ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ ਜੀ, ਗਲਾਸਾਂ 'ਚ ਪਾ ਲੈਂਦੇ ਹੈਗੇ ਤੇ ਫਿਰ ਪਿਆ ਕੇ ਦੱਸਦੇ ਹਾਂ ਜੀ ਰਿਜ਼ਲਟ ਕਿਵੇਂ ਆਇਆ।
ਹੂੰ। ਹਾਂਜੀ ਹਾਂਜੀ ਹਾਂਜੀ। ਰਿਜ਼ਲਟ ਲਾਈਵ ਹੀ ਦਿਖਾਵਾਂਗੇ ਦੋਸਤੋ ਤੁਹਾਨੂੰ ਸਾਰਾ ਕੁਝ ਆਪਾਂ, ਤੇ ਜੁੜੇ ਰਹੋ ਵੀਡੀਓ ਨਾਲ।
ਹਾਂਜੀ,
ਚਲੋ ਪਹਿਲਾਂ ਆਪਾਂ ਵੀ ਟੇਸਟ ਕਰਕੇ ਦੇਖਦੇ ਹਾਂ ਵੀ ਕਿਵੇਂ ਜਿਹਾ ਬਣਿਆ। ਹੂੰ।
ਠੰਡਾ ਠੰਡਾ ਕਰ ਲਿਓ ਜੀ, ਫੇਰ ਹੀ ਵਧੀਆ ਟੇਸਟ ਆਊਗਾ ਵਿੱਚ, ਜਿਵੇਂ ਆਈਸ ਕਿਊਬ ਪਾ ਲਈ ਜੀ, ਫੇਰ ਹੀ ਜ਼ਿਆਦਾ ਟੇਸਟੀ ਬਣਦਾ ਗਾ।
ਹੂੰ। ਹਾਂਜੀ ਹਾਂ।
ਤੇ ਲਓ ਜੀ, ਹੋ ਗਿਆ ਜੀ ਤਿਆਰ ਸਾਰਾ। ਤੇ ਹੁਣ ਆਪਾਂ ਇਹਦੇ ਵਿੱਚ ਆਈਸ ਕਿਊਬ ਵੀ ਪਾ ਲੈਣੇ ਜੀ ਇੱਕ ਇੱਕ, ਇਹਨਾਂ ਦੋਨਾਂ 'ਚ ਤਾਂ ਹੈਗਾ ਜੀ, ਇਹਨਾਂ 'ਚ ਵੀ ਪਾ ਲੈਣੇ ਇੱਕ ਇੱਕ।
ਹੂੰ। ਚਲੋ ਪਾ ਲਓ ਜੀ, ਠੰਡਾ ਠੰਡਾ ਹੀ ਵਧੀਆ ਲੱਗੂਗਾ ਇਹ ਤਾਂ। ਤੇ ਹੂੰ, ਲਓ ਜੀ ਤਿਆਰ ਆ।
ਹੂੰ, ਚੱਕੋ ਜੀ।
ਤੇ ਹੁਣ ਆਪਾਂ ਰਿਵਿਊ ਲੈਂਦੇ ਆ ਬਾਈਆਂ ਦਾ, ਮਿਸਤਰੀਆਂ ਦਾ ਵੀ, ਉਹਨਾਂ ਨੂੰ ਵੀ ਪਿਆ ਕੇ ਪੁੱਛਦੇ ਆ ਵੀ ਕੀ ਲੱਗਿਆ ਤੁਹਾਨੂੰ ਨਾ, ਵੀ ਕੀ ਚੀਜ਼ ਆ ਇਹ, ਦੱਸੋ ਵੀ ਕੀ ਲੱਗਦਾ।
ਵੀ ਕਿਵੇਂ ਦਾ ਬਣਿਆ। ਹਾਂਜੀ, ਵੀ ਕੀ ਦੱਸਦੇ ਨੇ ਫੇਰ ਹੀ ਪਤਾ ਲੱਗੂ ਜੀ ਅਸਲੀ ਤਾਂ, ਵੀ ਕਦੇ ਉਹ ਕਹਿੰਦੇ ਨੇ ਵੀ ਸਵਾਦ ਹੀ ਨਹੀਂ ਹੈਗਾ ਜਾਂ ਕਿਵੇਂ ਕੁਛ।
ਹੂੰ। ਹਾਂਜੀ। ਹੂੰ।
ਤੇ ਚਲੋ ਜੀ ਫਿਰ ਜਾਂਦੇ ਹਾਂ ਤੇ ਪੁੱਛਦੇ ਹਾਂ।
ਲਓ ਵੀ ਦੋਸਤੋ, ਹੁਣ ਆਪਾਂ ਪਿਆਉਣੇ ਆ ਆਪਣੇ ਬੇਲੀਆਂ ਨੂੰ। ਲੈ ਵੀ ਗੁਰਿਆ, ਚੱਕੀ ਕਰਾ ਗਲਾਸ, ਦੱਸ ਫਿਰ ਕਾਹਦਾ ਲੱਗਿਆ ਤੈਨੂੰ ਪੀ ਕੇ? ਹੂੰ, ਕਿਵੇਂ ਦੱਸਿਆ ਗੁਰੇ?
ਨਿੰਬੂ ਪੁਦੀਨਾ।
ਤੇ ਹੋਰ ਕਾਹਦਾ juice ਕਾਹਦਾ ਲੱਗਿਆ ਤੈਨੂੰ? ਸੋਚੀ ਪੈ ਗਿਆ ਗੋਰਾ ਤੂੰ ਤਾਂ ਯਾਰ। ਹੂੰ
ਫਰੂਟ ਜਿਹੇ ਦੀ ਲੱਗਿਆ ਵੈਸੇ, ਨਿੰਬੂ ਵਿੱਚ ਪਾ ਕੇ ਤੇ ਪੁਦੀਨਾ ਪਾ ਕੇ।
ਹੂੰ ਲੈ ਬਈ ਦੋਸਤੋ, ਆਹ ਰਿਜ਼ਲਟ ਤੁਹਾਡੇ ਸਾਹਮਣੇ ਆ ਵੀ ਪਤਾ ਤਾਂ ਨਹੀਂ ਚੱਲਿਆ ਵੀ ਕਾਹਦਾ। ਲੈ ਵੀ ਗੁਰਪਿਆਰ, ਤੂੰ ਵੀ ਦੱਸ ਕਰਾਂ ਪੀ ਕੇ ਕਾਹਦਾ ਕਾਹਦਾ ਲੱਗਿਆ ਤੈਨੂੰ?
ਇਹ 'ਚ ਪੁਦੀ ਪੁਦੀਨਾ ਜੀ ਅਤੇ ਗੰਨਾ।
ਅੱਛਾ ਬਾਈ, ਹੋਰ? ਗੰਨਾ, ਗੰਨੇ ਦਾ ਆਇਆ ਟੇਸਟ?
ਹਾਂ, ਗੰਨੇ, ਹਾਂਜੀ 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 ਬਿਲਕੁਲ।
ਹੂੰ ਲੈ ਵੀ ਦੋਸਤੋ, ਆਹ ਬਾਈ ਨੇ ਕਰਤਾ ਪਾਸ ਹੈ।
ਨਿੰਬੂ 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 ਹਾਂਜੀ ਹਾਂ, ਕਾਲਾ ਨਮਕ।
ਨਿੰਬੂ ਵੀ ਹੈਗਾ, ਹਾਂ, ਕਾਲਾ ਨਮਕ।
ਹਾਂਜੀ।
ਲੈ ਵੀ ਬਾਈ ਨੇ ਸਾਰੇ ਟੇਸਟ ਦੱਸਤੇ।
ਹੂੰ ਹੂੰ।
ਲਓ ਦੋਸਤੋ, ਫਿਰ ਆਪਾਂ ਪਿਆ ਕੇ ਦੇਖ ਲਿਆ ਜੀ ਤੇ ਇੱਕ ਵੀਰ ਨੂੰ ਹੀ ਟੇਸਟ ਦਾ ਪਤਾ ਲੱਗਿਆ। ਵੈਸੇ ਗੰਨੇ ਦੇ juice ਵਰਗਾ ਤਾਂ ਨਹੀਂ ਬਣਦਾ, ਪਰ ਉਹਦੀ ਜਿਹੜੀ ਘਾਟ ਆ ਉਹ ਪੂਰੀ ਕਰ ਸਕਦਾ। ਮਤਲਬ ਕਈ ਵਾਰ ਆਪਣਾ ਜੀ ਕਰਦਾ ਤਾਂ ਉਦੋਂ ਆਪਾਂ ਇਹ ਬਣਾ ਕੇ ਪੀ ਸਕਦੇ ਆਂਗੇ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਪਰ ਗੁੜ ਨੂੰ ਸਭ ਤੋਂ ਪਹਿਲਾਂ ਆਪਾਂ ਜ਼ਰੂਰ ਭਿਉਂ ਲੈਣਾ ਤਾਂ ਜਿਹੜੀ ਤਸੀਰ ਆ ਉਹ ਠੰਡੀ ਹੋ ਜੇ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।